ਇੱਕ ਕਾਲ ਆਉਂਦੀ ਹੈ ਕਿਸੇ ਅਨਨੋਨ ਨੰਬਰ ਤੋਂ, ਨੰਬਰ ਭਾਵੇਂ ਉਹ ਇੰਡੀਆ ਦਾ ਹੋਵੇ ਲੇਕਿਨ ਹੁੰਦਾ ਬੰਦਾ ਬੈਠਾ ਉਹ ਪਾਕਿਸਤਾਨ ਹੁੰਦਾ ਜਾਂ ਕੋਈ ਹੋਰ ਅਦਰ ਕੰਟਰੀ ਬੈਠਾ ਹੁੰਦਾ ਹੈ।
ਇਸ ਤਰ੍ਹਾਂ ਦੇ ਬਹੁਤ ਸਾਰੇ ਵਿਦੇਸ਼ੀ ਵਰਚੁਅਲਸ ਨੰਬਰ ਜਿਹਨੂੰ ਆਪਾਂ ਕਹਿ ਦਿੰਦੇ ਆ, ਆਨਲਾਈਨ ਅੱਜ ਕੱਲ੍ਹ ਕਿਸੇ ਵੀ ਤੁਸੀਂ ਐਪ ਤੋਂ ਜਿਹੜੇ ਆ ਵਰਚੁਅਲ ਨੰਬਰ ਖਰੀਦ ਕੇ ਤੇ ਸਾਈਬਰ ਠੱਗੀ ਕਰਨ ਦੇ ਲਈ ਯੂਜ਼ ਕਰਦੇ। ਇਹ ਰਿਸ਼ਤੇਦਾਰ ਦੱਸ ਕੇ ਜਾਂ ਤੁਹਾਡੇ ਕਿਸੇ ਆਪਣੇ ਤੁਹਾਡੇ ਬੱਚੇ ਦਾ ਉਹਨੂੰ ਕਿਡਨੈਪ ਕਰਨ ਦਾ ਕਹਿ ਕੇ, ਉਹਨੂੰ ਮੁਸੀਬਤ 'ਚ ਹੋਣ ਦਾ ਕਹਿ ਕੇ ਕਿ ਤੁਹਾਡਾ ਬੱਚਾ ਪ੍ਰੋਬਲਮ ਵਿੱਚ ਹੈ, ਉਹਨੂੰ ਅਸੀਂ ਕਿਸੇ ਰੈਕਟ ਦੇ ਨਾਲ ਫੜ ਲਿਆ ਅਤੇ ਤੁਸੀਂ ਇਹ ਖਾਤੇ ਵਿੱਚ ਪੈਸੇ ਪਾ ਦਿਓ ਅਤੇ ਤੁਹਾਡੇ ਅਸੀਂ ਬੱਚੇ ਨੂੰ ਛੱਡ ਦਿੰਦੇ ਹਾਂ। ਆਪਣੇ ਆਪ ਨੂੰ ਕਿਸੇ CBI ਦਾ ਜਾਂ ਪੁਲਿਸ ਅਫਸਰ ਬਣ ਕੇ, ਕੋਈ ਆਰਮੀ ਦਾ ਅਫਸਰ ਬਣ ਕੇ ਤੁਹਾਨੂੰ ਪਰਸੋਨੇਟ ਕੀਤਾ ਜਾ ਸਕਦਾ ਹੈ, ਤੁਹਾਨੂੰ ਕਾਲ ਕੀਤੀ ਜਾ ਸਕਦੀ ਹੈ ਅਤੇ ਤੁਹਾਨੂੰ ਇਹ ਕਿਹਾ ਜਾ ਸਕਦਾ ਵੀ ਤੁਹਾਡੇ 'ਤੇ ਮਨੀ ਲਾਂਡਰਿੰਗ ਦੇ ਕੇਸ ਰਿਪੋਰਟ ਹੋਏ ਹੈ। ਅਤੇ ਇਸ ਤਰ੍ਹਾਂ ਦੀ ਜੇਕਰ ਕੋਈ ਤੁਹਾਨੂੰ ਕਾਲ ਆਵੇ ਜਾਂ ਇਸ ਤਰ੍ਹਾਂ ਤੁਹਾਨੂੰ ਕਿਹਾ ਜਾਵੇ ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਉਹਨੂੰ ਰਿਸਪੋਂਡ ਕਰਨ ਦੀ ਲੋੜ ਨਹੀਂ। ਬਿਨਾਂ ਰਿਸਪੋਂਡ ਕੀਤੇ ਸਾਈਬਰ ਠੱਗੀ ਤੋਂ ਬਚ ਸਕਦੇ ਹੋ। ਡਿਜੀਟਲ ਅਰੈਸਟ ਜਿਹੜਾ ਨਵਾਂ ਸ਼ਬਦ ਯੂਜ਼ ਕੀਤਾ ਜਾ ਰਿਹਾ ਵੀ ਤੁਹਾਨੂੰ ਅਸੀਂ ਕੈਮਰੇ 'ਚ ਤੁਹਾਨੂੰ ਅਰੈਸਟ ਕਰ ਲਿਆ, ਤੁਹਾਡੀ ਫਿਜ਼ੀਕਲੀ ਅਰੈਸਟ ਪੈ ਸਕਦੀ ਹੈ। ਡਿਜੀਟਲ ਅਰੈਸਟ ਨਾਮ ਦੀ ਕੋਈ ਵੀ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਕਿ ਅਸੀਂ ਕਿਸੇ ਨੂੰ ਡਿਜੀਟਲ ਅਰੈਸਟ ਕਰ ਸਕੀਏ। ਬਹੁਤ ਹੀ ਪੜ੍ਹੇ ਲਿਖੇ ਅਤੇ ਵੈਲ ਐਜੂਕੇਟਿਡ ਪਰਸਨ ਜਿਹੜੇ ਆ, ਉਹ ਗੱਲ ਨਹੀਂ ਸਮਝ ਪਾ ਰਹੇ ਤੇ ਠੱਗੀ ਦਾ ਸ਼ਿਕਾਰ ਹੋ ਰਹੇ ਆ। ਪ੍ਰੀਵੈਂਸ਼ਨ ਹੀ ਜਿਹੜੀ ਹੈ ਉਹ ਆਮ ਪਬਲਿਕ ਨੂੰ ਜਿਹੜੀ ਸਾਈਬਰ ਠੱਗੀ ਤੋਂ ਬਚਾ ਸਕਦੀ ਹੈ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਦੀ ਖਬਰ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਜੇਕਰ ਤੁਹਾਡੇ ਨਾਲ ਕੋਈ ਠੱਗੀ ਹੋਈ ਹੈ ਜਾਂ ਫਿਰ ਤੁਹਾਨੂੰ ਕੋਈ ਫਰੋਡ ਕਾਲ ਆ ਰਿਹਾ ਜਾਂ ਫਿਰ ਉਹ ਬਾਰ-ਬਾਰ ਤੁਹਾਨੂੰ ਕਾਲ ਕਰਕੇ ਜਿਹੜਾ ਤੁਹਾਡਾ ਕੋਈ ਵੀ ਜਿਹੜੀ ਹੈ ਕੋਈ ਜਿਹੜਾ ਤੁਹਾਡਾ QR ਲੈ ਰਹੇ ਨੇ ਜਾਂ ਫਿਰ ਤੁਹਾਡੇ ਤੋਂ ਜਿਹੜਾ ਕੋਈ ਵੀ ਆਧਾਰ ਕਾਰਡ ਦੀ ਜਾਂ ਫਿਰ ਕੋਈ OTP ਜਿਹੜੀ ਹੈ ਉਹਨਾਂ ਵੱਲੋਂ ਮੰਗੀ ਜਾ ਰਹੀ ਹੈ, ਤੇ ਇਹ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਸਾਡੇ ਨਾਲ ਸਾਈਬਰ ਕ੍ਰਾਈਮ ਤੋਂ ਜਤਿੰਦਰ ਸਿੰਘ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰੀਕੇ ਦੇ ਜਿਹੜੇ ਫਰੋਡ ਲੋਕ ਜਿਹੜੇ ਨੇ ਸਾਹਮਣੇ ਆਉਂਦੇ ਨੇ, ਅੱਜ ਤੱਕ ਕਿਸ ਤਰੀਕੇ ਦੇ ਫਰੋਡ ਕੇਸਿਸ ਜਿਹੜੇ ਨੇ ਹੋ ਰਹੇ ਨੇ ਤੇ ਤੁਸੀਂ ਕਿੰਨੇ ਕੁ ਜ਼ਿਆਦਾ ਸੋਲਵ ਕਰ ਚੁੱਕੇ ਹੋ। ਸਭ ਤੋਂ ਪਹਿਲਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੀ ਸਿਟੀ ਹੈਡਲਾਈਨਸ ਦੀ ਟੀਮ the thank you ਜੀ। ਤੁਸੀਂ ਇਹ ਵੀ ਮਤਲਬ ਲੋਕਾਂ ਨੂੰ, ਆਮ ਪਬਲਿਕ ਨੂੰ ਅਵੇਅਰ ਕਰਨ ਦੇ ਲਈ ਜਿਹੜੇ ਸਾਡੇ ਮੈਸੇਜ ਹੈ ਉਹ ਆਪਣੇ ਫਾਲੋਅਰਸ ਰਾਹੀਂ ਸਪਰੈਡ ਕਰਦੇ ਰਹਿੰਦੇ ਹੋ, ਮੈਸੇਜ ਸ਼ੇਅਰ ਕਰਦੇ ਰਹਿੰਦੇ ਹੋ। ਚੰਗੀ ਗੱਲ ਹੈ ਜੀ ਤਾਂ ਜੀ, ਕਿਉਂਕਿ ਪ੍ਰੀਵੈਂਸ਼ਨ ਹੀ ਜਿਹੜੀ ਹੈ ਉਹ ਆਮ ਪਬਲਿਕ ਨੂੰ ਜਿਹੜੀ ਸਾਈਬਰ ਠੱਗੀ ਤੋਂ ਬਚਾ ਸਕਦੀ ਹੈ। ਅਤੇ ਮੇਰੀ ਤੁਹਾਡੇ ਰਾਹੀਂ ਵੀ ਅਪੀਲ ਹੈ ਕਿ ਸਾਡੀਆਂ ਦੱਸੀਆਂ ਹੋਈਆਂ ਛੋਟੀਆਂ ਛੋਟੀਆਂ ਪ੍ਰੀਵੈਂਸ਼ਨਸ ਨੂੰ ਜੇ ਉਹ ਯੂਜ਼ ਕਰਨ ਅਤੇ ਉਹ ਸਾਈਬਰ ਠੱਗੀ ਤੋਂ ਬਚ ਸਕਦੇ ਆ। ਇਹ ਸਾਈਬਰ ਠੱਗ ਅਲੱਗ-ਅਲੱਗ ਢੰਗ ਤਰੀਕਿਆਂ ਤੋਂ ਤੁਹਾਨੂੰ ਕਾਲਸ ਰਾਹੀਂ, ਟੈਕਸਟ ਮੈਸੇਜ ਰਾਹੀਂ, WhatsApp ਰਾਹੀਂ ਤੁਹਾਨੂੰ ਅਪਰੋਚ ਕਰਦੇ ਆ, ਸੋਸ਼ਲ ਮੀਡੀਆ 'ਤੇ ਤੁਹਾਨੂੰ ਅਲਿਓਰ ਕਰਦੇ ਆ, ਕੋਈ ਇਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਭੇਜ ਕੇ ਜਾਂ ਕੋਈ ਇਸ ਤਰ੍ਹਾਂ ਦੀ ਆਫਰ ਭੇਜ ਕੇ ਤੁਹਾਨੂੰ ਅਲਿਓਰ ਕਰਕੇ ਸਾਈਬਰ ਠੱਗੀ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਕਿਸੇ ਵੀ ਅਨਨੋਨ ਨੂੰ ਜਾਂ ਸਟ੍ਰੇਂਜਰ ਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਕਿਸੇ ਵੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੁਸੀਂ ਫਰੈਂਡ ਨਾ ਬਣਾਓ, ਉਹਦੀ ਕੋਈ ਫਰੈਂਡ ਰਿਕੁਐਸਟ ਐਕਸੈਪਟ ਨਾ ਕਰੋ। ਇਸ ਨਾਲ ਵੀ ਤੁਸੀਂ ਸਾਈਬਰ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ, ਤੁਸੀਂ ਬਲੈਕਮੇਲਿੰਗ ਦਾ ਸ਼ਿਕਾਰ ਹੋ ਸਕਦੇ ਹੋ ਤੇ ਤੁਹਾਡੇ ਨਾਲ ਸਾਈਬਰ ਠੱਗੀ ਹੋ ਸਕਦੀ ਹੈ।
ਜੀ, ਕਿਸ ਤਰੀਕੇ ਦੇ ਕੇਸ ਨੇ ਜੋ ਕਿ ਅੱਜਕੱਲ੍ਹ ਸਾਹਮਣੇ ਆ ਰਹੇ? ਕਿਉਂਕਿ ਇੱਕ ਕਾਲ ਆਉਂਦੀ ਹੈ ਕਿਸੇ ਅਨਨੋਨ ਨੰਬਰ ਤੋਂ, ਨੰਬਰ ਭਾਵੇਂ ਉਹ ਇੰਡੀਆ ਦਾ ਹੋਵੇ ਲੇਕਿਨ ਹੁੰਦਾ ਬੰਦਾ ਬੈਠਾ ਉਹ ਪਾਕਿਸਤਾਨ ਹੁੰਦਾ ਜਾਂ ਕੋਈ ਹੋਰ ਅਦਰ ਕੰਟਰੀ ਬੈਠਾ ਹੁੰਦਾ ਹੈ।
ਬਿਲਕੁਲ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਵਿਦੇਸ਼ੀ ਵਰਚੁਅਲਸ ਨੰਬਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਔਨਲਾਈਨ ਅੱਜ ਕੱਲ੍ਹ ਕਿਸੇ ਵੀ ਤੁਸੀਂ ਐਪ ਤੋਂ ਜਿਹੜੇ ਆ ਵਰਚੁਅਲ ਨੰਬਰ ਖਰੀਦ ਕੇ ਅਤੇ ਸਾਈਬਰ ਠੱਗੀ ਕਰਨ ਦੇ ਲਈ ਯੂਜ਼ ਕਰਦੇ ਇਹ। ਅਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਕਿਸੇ ਵਰਚੁਅਲ ਨੰਬਰ ਤੋਂ ਕਾਲ ਕਰਕੇ ਤੁਹਾਨੂੰ ਕੋਈ ਆਪਣਾ ਰਿਸ਼ਤੇਦਾਰ ਦੱਸ ਕੇ ਜਾਂ ਤੁਹਾਡੇ ਕਿਸੇ ਆਪਣੇ ਤੁਹਾਡੇ ਬੱਚੇ ਦਾ ਉਹਨੂੰ ਕਿਡਨੈਪ ਕਰਨ ਦਾ ਕਹਿ ਕੇ, ਉਹਨੂੰ ਮੁਸੀਬਤ 'ਚ ਹੋਣ ਦਾ ਕਹਿ ਕੇ ਵੀ ਤੁਹਾਡਾ ਬੱਚਾ ਪ੍ਰੋਬਲਮ ਵਿੱਚ ਹੈ, ਉਹ ਸੋ ਐਂਡ ਸੋ ਪਰਸਨ ਦੇ ਨਾਲ ਇੱਥੇ ਜਾ ਰਿਹਾ ਸੀਗਾ ਅਤੇ ਉਹ ਪ੍ਰੋਬਲਮ 'ਚ ਹੈ, ਉਹਨੂੰ ਅਸੀਂ ਕਿਸੇ ਰੈਕਟ ਦੇ ਨਾਲ ਫੜ ਲਿਆ ਅਤੇ ਤੁਸੀਂ ਇਹ ਖਾਤੇ ਵਿੱਚ ਪੈਸੇ ਪਾ ਦਿਓ ਅਤੇ ਤੁਹਾਡੇ ਅਸੀਂ ਬੱਚੇ ਨੂੰ ਛੱਡ ਦਿੰਦੇ ਹਾਂ। ਆਪਣੇ ਆਪ ਨੂੰ ਕਿਸੇ CBI ਦਾ ਜਾਂ ਪੁਲਿਸ ਅਫਸਰ ਬਣ ਕੇ, ਕੋਈ ਆਰਮੀ ਦਾ ਅਫਸਰ ਬਣ ਕੇ ਤੁਹਾਨੂੰ ਪਰਸੋਨੇਟ ਕੀਤਾ ਜਾ ਸਕਦਾ ਹੈ, ਤੁਹਾਨੂੰ ਕਾਲ ਕੀਤੀ ਜਾ ਸਕਦੀ ਹੈ ਅਤੇ ਤੁਹਾਨੂੰ ਇਹ ਕਿਹਾ ਜਾ ਸਕਦਾ ਵੀ ਤੁਹਾਡੇ 'ਤੇ ਮਨੀ ਲਾਂਡਰਿੰਗ ਦੇ ਕੇਸ ਰਿਪੋਰਟ ਹੋਏ ਹੈ ਅਤੇ ਤੁਹਾਡਾ ਜਿਹੜੇ ਸੋ ਐਂਡ ਸੋ ਤੁਹਾਡਾ ਜਿਹੜੀ ਇਨਵੋਲਵਮੈਂਟ ਹੈਗੀ ਹੈ ਜਿਹੜੀ ਇਹ ਕਿਸੇ ਮਸ਼ਹੂਰ ਕਿਸੇ ਵਿਅਕਤੀ ਦੇ ਨਾਲ ਕਿਸੇ ਲਾਂਡਰਿੰਗ ਕੇਸ ਦੇ ਵਿੱਚ, ਜਿੱਦਾਂ ਨੀਰਜ ਗੋਇਲ ਜੀ ਦਾ ਅੱਜ ਕੱਲ੍ਹ ਬਹੁਤ ਯੂਜ਼ ਕੀਤਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਤੁਹਾਡੀ ਉਹਨਾਂ ਦੇ ਨਾਲ ਤੁਹਾਡੀ ਟ੍ਰਾਂਜੈਕਸ਼ਨਸ ਹੈਗੀ ਹੈ, ਤੁਹਾਡੇ KYC ਮਿਲੇ ਹੈ, ਤੁਹਾਡਾ ਬੈਂਕ ਅਕਾਊਂਟ ਦੀ ਵਰਤੋਂ ਹੋ ਰਹੀ ਹੈ। ਅਤੇ ਇਸ ਤਰ੍ਹਾਂ ਦੀ ਜੇਕਰ ਕੋਈ ਤੁਹਾਨੂੰ ਕਾਲ ਆਵੇ ਜਾਂ ਇਸ ਤਰ੍ਹਾਂ ਤੁਹਾਨੂੰ ਕਿਹਾ ਜਾਵੇ ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਉਹਨੂੰ ਰਿਸਪੋਂਡ ਕਰਨ ਦੀ ਲੋੜ ਨਹੀਂ ਅਤੇ ਤੁਸੀਂ ਬਿਨਾਂ ਰਿਸਪੋਂਡ ਕੀਤੇ ਸਾਈਬਰ ਠੱਗੀ ਤੋਂ ਬਚ ਸਕਦੇ ਹੋ। ਜੇਕਰ ਤੁਸੀਂ ਉਹਨਾਂ ਦੀ ਗੱਲ 'ਚ ਰਿਸਪੋਂਡ ਕਰੋਗੇ ਤਾਂ ਤੁਹਾਨੂੰ ਉਹ ਹੋਰ ਤੁਹਾਨੂੰ ਕੋਈ ਡਰਾਵਾ ਦੇ ਕੇ ਜਾਂ ਕੋਈ ਕਾਨੂੰਨੀ ਮੁਸੀਬਤ ਵਿੱਚ ਫਸਾ ਕੇ ਜਾਂ ਤੁਹਾਨੂੰ ਈਵਨ ਕਿ ਆ ਡਿਜੀਟਲ ਅਰੈਸਟ ਜਿਹੜਾ ਨਵਾਂ ਸ਼ਬਦ ਯੂਜ਼ ਕੀਤਾ ਜਾ ਰਿਹਾ ਵੀ ਤੁਹਾਨੂੰ ਅਸੀਂ ਕੈਮਰੇ 'ਚ ਤੁਹਾਨੂੰ ਅਰੈਸਟ ਕਰ ਲਿਆ, ਤੁਹਾਡੀ ਫਿਜ਼ੀਕਲੀ ਅਰੈਸਟ ਪੈ ਸਕਦੀ ਹੈ। ਮੈਂ ਤਾਂ ਤੁਹਾਨੂੰ ਇੱਥੇ ਤੱਕ ਕਹਾਂਗਾ ਜੇ ਸਾਡੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਵੀ ਆਪਣੇ ਮਨ ਕੀ ਬਾਤ ਪ੍ਰੋਗਰਾਮ ਦੇ ਵਿੱਚ ਆਮ ਪਬਲਿਕ ਨੂੰ ਅਵੇਅਰ ਕਰਨੀ, ਕਿੰਨਾ ਵਧੀਆ ਮੈਸੇਜ ਉਹਨਾਂ ਵੱਲੋਂ ਸਪੈਸ਼ਲੀ ਦਿੱਤਾ ਗਿਆ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਵੀ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਕਿ ਅਸੀਂ ਕਿਸੇ ਨੂੰ ਡਿਜੀਟਲ ਅਰੈਸਟ ਕਰ ਸਕੀਏ ਜਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਬਾਉਂਡ ਕਰ ਸਕੀਏ। ਅਤੇ ਫਿਰ ਵੀ ਅਸੀਂ ਸਾਡੇ ਬਹੁਤ ਹੀ ਪੜ੍ਹੇ ਲਿਖੇ ਅਤੇ ਵੈਲ ਐਜੂਕੇਟਿਡ ਪਰਸਨ ਜਿਹੜੇ ਆ ਉਹ ਇਹ ਗੱਲ ਨਹੀਂ ਸਮਝ ਪਾ ਰਹੇ ਅਤੇ ਠੱਗੀ ਦਾ ਸ਼ਿਕਾਰ ਹੋ ਰਹੇ ਆ। ਅਤੇ ਇਹ ਮੈਸੇਜ ਜਿੰਨਾ ਸਾਡਾ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇਗਾ, ਉਹ ਠੱਗੀ ਤੋਂ ਬਚਣਗੇ।
ਜੀ ਸਰ, ਬੀਤੇ ਦਿਨੀ ਤੁਸੀਂ ਇੱਕ ਸ਼ਾਦੀ ਦਾ ਕਾਰਡ ਵੀ ਪਾਇਆ ਸੀਗਾ ਕਿ ਵਿਆਹ ਦੇ ਕਾਰਡ ਦੇ ਨਾਮ ਤੇ ਵੀ ਠੱਗੀ ਹੋ ਰਹੀ ਹੈ। ਉਹ ਕਿਸ ਤਰੀਕੇ ਨਾਲ ਜਿਹੜੀ ਠੱਗੀ ਉਹ ਕੀਤੀ ਗਈ ਸੀ?
ਉਹ ਇਸ ਤਰ੍ਹਾਂ ਸੀਗਾ ਜੀ, ਮੈਂ ਇੱਕ ਬਹੁਤ ਹੀ ਨੈਸ਼ਨਲ ਚੈਨਲ ਦੇ ਉੱਤੇ ਇੱਕ ਨਿਊਜ਼ ਜਿਹੜੀ ਉਹ ਸੁਣੀ ਸੀਗੀ ਤੇ ਉਹਦੇ ਵਿੱਚ ਕੀ ਹੈ, ਹਿਮਾਚਲ ਦਾ ਉਹਨਾਂ ਨੇ ਹਵਾਲਾ ਦੇ ਕੇ ਹਿਮਾਚਲ ਸਟੇਟ ਦਾ ਕਿਹਾ ਗਿਆ ਸੀਗਾ ਵੀ ਕੋਈ ਇਸ ਤਰ੍ਹਾਂ ਦੇ ਸ਼ਾਦੀ ਦੇ ਕਾਰਡ ਜਿਹੜੇ ਹੈ, ਇਹ ਸਾਈਬਰ ਠੱਗਾਂ ਵੱਲੋਂ ਇੱਕ ਨਵਾਂ ਢੰਗ ਤਰੀਕਾ ਅਪਣਾਇਆ ਗਿਆ ਵੀ ਉਹ ਤੁਹਾਨੂੰ ਕਾਰਡ ਦੀ PDF ਭੇਜ ਕੇ ਤੁਹਾਨੂੰ ਇੰਸਟਾਲ ਕਰਾਉਣਗੇ। ਉਹ ਜਦੋਂ ਤੁਸੀਂ ਜਿਹੜੀ PDF ਹੈ ਉਹ ਆਪਣੇ ਮੋਬਾਈਲ ਦੇ ਵਿੱਚ WhatsApp ਰਾਹੀਂ ਭੇਜੀ ਗਈ ਨੂੰ ਇੰਸਟਾਲ ਕਰੋਗੇ, ਕੁਛ ਮੈਲਵੇਅਰ ਜਿਹੜੇ ਇਸ ਤਰ੍ਹਾਂ ਦਾ ਤੁਹਾਡੇ ਮੋਬਾਈਲ ਦੇ ਵਿੱਚ ਇੰਸਟਾਲ ਹੋ ਜਾਣਗੇ, ਤੁਹਾਡਾ WhatsApp compromise ਹੋ ਸਕਦਾ, ਤੁਹਾਡੇ ਜਿਹੜੇ ਆ ਉਹ ਮੋਬਾਈਲ ਨੰਬਰ ਨਾਲ ਲਿੰਕ ਬੈਂਕ ਅਕਾਊਂਟ ਆ ਜਿਹੜੇ ਉਹਦੇ ਨਾਲ ਕੰਪਰੋਮਾਈਜ਼ ਕਰਕੇ ਤੁਹਾਡੇ ਨਾਲ ਠੱਗੀ ਹੋ ਸਕਦੀ ਹੈ। ਤੇ ਉਹ ਮੈਂ ਇੱਕ ਆਪਣਾ ਬਤੌਰ SHO cyber crime ਹੋਣ ਕਰਕੇ ਆਪਣੇ ਲੁਧਿਆਣਾ ਨਿਵਾਸੀਆਂ ਦੀ ਮੈਸੇਜ ਸ਼ੇਅਰ ਕਰਨਾ ਜ਼ਰੂਰੀ ਸਮਝਿਆ ਤੇ ਉਹ ਮੈਂ ਜਿਹੜੀ ਆਪਣੇ ਸਟੇਟਸ ਰਾਹੀਂ ਤੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕੀਤੀ ਸੀ। ਹਜੇ ਤੱਕ ਸਾਡੇ ਕੋਈ ਇਸ ਸੰਬੰਧੀ ਕੋਈ ਕੇਸ ਰਿਪੋਰਟ ਨਹੀਂ ਹੋਇਆ, ਪਰ ਲੋਕਾਂ ਨੂੰ ਪ੍ਰੀਵੈਂਸ਼ਨ ਦੇ ਤੌਰ ਦੇ ਉੱਤੇ ਮੈਂ ਉਹ ਵੀਡੀਓ ਭੇਜ ਕੇ ਜਾਗਰੂਕ ਕਰਨ ਦੇ ਲਈ ਉਹ ਜਿਹੜਾ ਮੈਸੇਜ ਆ ਉਹ ਸ਼ੇਅਰ ਕੀਤਾ ਸੀ, ਤਾਂ ਜੋ ਲੋਕ ਇਦਾਂ ਦੀ ਸਾਈਬਰ ਠੱਗੀ ਤੇ ਸ਼ਿਕਾਰ ਹੋਣ ਤੋਂ ਬਚ ਸਕਣ।
ਜੀ ਸਰ, ਜਿਵੇਂ ਨਾ ਨੰਬਰ ਦੀ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਕਿ ਵਿਦੇਸ਼ੀ ਨੰਬਰ ਕੋਈ ਵੀ ਖਰੀਦ ਲੈਂਦੇ, ਕਿਸੇ ਇੱਕ ਫੋਰਮੈਟ ਹੁੰਦਾ ਕਿ ਇੱਕ ਬੰਦਾ ਇੰਨੇ ਕੁ ਨੰਬਰ ਜਿਹੜਾ ਖਰੀਦ ਸਕਦਾ, ਪਰ ਇਹ ਅਲੱਗ-ਅਲੱਗ ਨੰਬਰ ਕਿਸ ਤਰੀਕੇ ਨਾਲ ਖਰੀਦਦੇ ਨੇ?
ਇਹ ਦੇਖੋ ਜੀ, ਆਨਲਾਈਨ ਤੁਹਾਡੀ ਇੱਕ ਮੇਲ ID register ਕਰਕੇ ਜਿਹੜੇ ਆਨਲਾਈਨ ਕੁਛ ਕੁ ਪੇਮੈਂਟ ਜਿਹੜੀ ਔਨ ਪੇਮੈਂਟ ਕਰਕੇ ਇਹ ਆਨਲਾਈਨ ਨੰਬਰ ਪਰਚੇਜ਼ ਕੀਤੇ ਜਾਂਦੇ। ਇਹਦੀ ਕੋਈ ਲਿਮਿਟ ਨਹੀਂ ਹੁੰਦੀ। ਅਲੱਗ-ਅਲੱਗ ਕੰਪਨੀਆਂ ਅਵੇਲੇਬਲ ਹੈਗੀਆਂ ਓਪਨ ਸੋਰਸ ਦੇ ਵਿੱਚ ਜਿਹੜੀਆਂ ਇਹ ਵਰਚੁਅਲ ਨੰਬਰ ਵੇਚਦੀਆਂ, ਤੋ ਇਸ ਕਰਕੇ ਇਹਦੇ ਤੇ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀ, ਬਟ ਇਹਦੇ ਤੇ ਅਵੇਅਰਨੈਸ ਹੀ ਹੈ, ਇਹਦੇ ਤੋਂ ਬਚਣ ਦੀ ਲੋੜ ਹੀ ਹੈ ਵੀ ਇਹਨਾਂ ਨੂੰ ਅਸੀਂ ਰਿਸਪੌਂਡ ਨਹੀਂ ਕਰਨਾ।
ਜੀ, ਅੱਜ ਤੱਕ ਤੁਸੀਂ ਲੁਧਿਆਣਾ ਦੇ ਵਿੱਚ ਐਡੇ ਵੱਡੇ ਵੱਡੇ ਕੇਸ ਜਿਹੜੇ ਨੇ ਸੋਲਵ ਕਰ ਚੁੱਕੇ ਹੋ, ਕਿੰਨੇ ਚੈਲੰਜਸ ਜਿਹੜੇ ਨੇ ਆਉਂਦੇ ਨੇ, ਕੀ ਕੀ ਜਿਹੜੇ ਚੈਲੰਜਸ ਫੇਸ ਕਰਨੇ ਪੈਂਦੇ ਨੇ?
ਦੇਖੋ ਜੀ, ਜਦੋਂ ਆਪਾਂ ਟੈਕਨੋਲੋਜੀ ਦੇ ਨਾਲ ਕੰਮ ਕਰ ਰਹੇ ਹਾਂ ਤੇ ਉਹ ਵੀ ਟੈਕਨੋਲੋਜੀ ਨਾਲ ਖੇਡ ਰਹੇ ਨੇ ਤੇ ਅਸੀਂ ਟੈਕਨੋਲੋਜੀ ਦੇ ਨਾਲ ਹੀ ਉਹਨਾਂ ਨੂੰ ਡਿਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨੰਬਰ ਆਫ ਚੈਲੰਜਸ ਸਾਨੂੰ ਫੇਸ ਕਰਨੇ ਪੈਂਦੇ ਆ ਔਰ ਸਭ ਤੋਂ ਵੱਡਾ ਸਾਡੇ ਲਈ ਇਹ ਹੁੰਦਾ ਵੀ ਜਿਹੜਾ ਵਿਕਟਿਮ ਹੈ, ਜਿਹਦੇ ਨਾਲ ਸਾਈਬਰ ਠੱਗੀ ਹੋਈ ਹੈ, ਉਹ ਕਿੰਨੇ ਟਾਈਮ ਦੇ ਵਿੱਚ ਸਾਨੂੰ ਅਪਰੋਚ ਕਰ ਰਿਹਾ ਔਰ ਸਾਨੂੰ ਰਿਪੋਰਟ ਕਰ ਰਿਹਾ, ਤੇ ਜਿੰਨੀ ਜਲਦੀ ਰਿਪੋਰਟ ਕਰੂਗਾ ਅਸੀਂ ਉਹਦੇ ਪੈਸਿਆਂ ਨੂੰ ਸਰਵਾਈਵ, ਉਹਨੂੰ ਸੇਵ ਕਰਨ ਦੇ ਵਿੱਚ ਸਕਸੈਸ ਹੋ ਜਾਂਦੇ ਹਾਂ। ਫਿਰ ਉਸੇ ਤਰ੍ਹਾਂ ਦੀ ਕਾਨੂੰਨੀ ਪ੍ਰਕਿਰਿਆ ਵੀ ਇਸੇ ਤਰ੍ਹਾਂ ਸਾਨੂੰ ਅਡੋਪਟ ਕਰਨੀ ਪੈਂਦੀ ਹੈ ਇਹਨਾਂ ਨੂੰ ਵਾਪਸ ਕਰਾਉਣ ਦੇ ਲਈ। ਤੇ ਇਹ ਬੜੇ ਜਿੱਦਾਂ ਜਿੱਦਾਂ ਕ੍ਰਾਈਮ ਜਿਹੜਾ ਵਾ ਬਹੁਤ ਤੇਜ਼ ਗਤੀ ਨਾਲ ਚੱਲ ਰਿਹਾ, ਵੱਧ ਰਿਹਾ, ਉਨੇ ਹੀ ਚੈਲੰਜਸ ਪੁਲਿਸ ਲਈ ਹੈਗੇ ਆ। ਬਟ ਸਾਡੀ ਜਿਹੜੀ ਟੀਮ ਹੈ, ਸਾਡੀ ਲੁਧਿਆਣਾ ਪੁਲਿਸ ਹੈ, ਉਹ ਮਤਲਬ ਉਹਦੀ ਸਕਸ਼ਮ ਹੈ ਤੇ ਬਹੁਤ ਕਾਫੀ ਜਿਹੜੇ ਨੰਬਰ ਆਫ ਕੇਸਸ ਅਸੀਂ ਜਿਹੜੇ ਹੈ ਛੋਟੇ ਤੋਂ ਲੈ ਕੇ ਵੱਡੇ ਤੱਕ ਅਸੀਂ ਕਾਫੀ ਨੰਬਰ ਆਫ ਰਿਕਵਰੀਜ਼ ਅਸੀਂ ਕੀਤੀਆਂ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ, ਜੇ ਕਿਸੇ ਨਾਲ ਠੱਗੀ ਹੋ ਜਾਂਦੀ ਹੈ ਤੇ 1930 ਤੇ ਜਾਂ ਜ਼ਰੂਰ ਕੰਪਲੇਂਟ ਰਜਿਸਟਰ ਕਰਨ, ਤਾਂ ਜੋ ਜਿੰਨੀ ਜਲਦੀ ਉਹ ਕੰਪਲੇਂਟ ਕਰਨਗੇ ਉਹ ਪੈਸੇ ਉਹਨਾਂ ਦੇ ਪਾਈਪਲਾਈਨ 'ਚ ਫਰੀਜ਼ ਹੋ ਸਕਦੇ ਹੈ ਤੇ ਉਹਨਾਂ ਨੂੰ ਵਾਪਸ ਕਰਵਾਏ ਜਾ ਸਕਦੇ ਹੈ।
ਕਿਹੜੇ ਕਿਹੜੇ ਲੋਕਾਂ ਨਾਲ ਇਹ ਠੱਗੀ ਜਿਹੜੀ ਕੀਤੀ ਜਾ ਰਹੀ ਹੈ, ਕਿੰਨੀ ਉਮਰ ਦੇ ਲੋਕ ਨੇ ਤੇ ਕਿਹੜੇ ਕਿਹੜੇ ਪੋਸਟ ਤੇ ਨੇ? ਜਿਵੇਂ ਕਿ ਆਪਾਂ ਕਹਿ ਲਈਏ ਕਿ 20 ਤੋਂ 25 ਸਾਲਾਂ ਦੀ ਉਮਰ ਆ ਜਾਂ ਫਿਰ ਕੋਈ ਮਤਲਬ ਰਿਟਾਇਰ ਆ, ਕਿਸ ਤਰੀਕੇ ਦੇ ਲੋਕਾਂ ਨਾਲ ਜ਼ਿਆਦਾ ਠੱਗੀ ਜਿਹੜੀ ਹੋ ਰਹੀ ਹੈ?
ਨੰਬਰ ਆਫ ਪਰਸਨਸ ਹੈ ਜੀ, ਇਹਦੇ ਵਿੱਚ ਆਪਾਂ ਨਾਮ ਲੈਣਾ ਤਾਂ ਚਲੋ ਨਹੀਂ ਹੈਗਾ ਵੀ ਆਪਾਂ ਸਾਰਿਆਂ ਦਾ ਨਾਮ ਲਈਏ, ਪਰ ਸੀਨੀਅਰ ਸਿਟੀਜ਼ਨਸ ਕਾਫੀ ਜਿਹੜੇ ਆ ਉਹ ਡਿਜੀਟਲ ਅਰੈਸਟ ਵਾਲੀ ਠੱਗੀ ਦਾ ਸ਼ਿਕਾਰ ਹੋਏ ਆ। ਉਹਦੇ 'ਚ ਕਾਰੋਬਾਰੀ ਵੀ ਨੇ, ਸਰਵਿਸਮੈਨ ਵੀ ਨੇ, ਰਿਟਾਇਰਡ ਪਰਸਨ ਵੀ ਨੇ। ਤੇ ਇਸ ਕਰਕੇ ਅਸੀਂ ਇਸੇ ਦੀ ਲੜੀ ਦੇ ਵਿੱਚ ਅਸੀਂ ਜਿਹੜੇ ਅਸੀਂ ਅਵੇਅਰਨੈਸ ਪ੍ਰੋਗਰਾਮ ਵੀ ਅਸੀਂ ਜਿਹੜੇ ਆ ਉਹ ਕਰ ਰਹੇ ਹਾਂ। ਅਸੀਂ ਅੱਜ 19 ਤਰੀਕ, ਅੱਜ ਅਸੀਂ ਸੀਨੀਅਰ ਸਿਟੀਜ਼ਨ ਡੇ ਮਨਾਉਣ ਦੇ ਲਈ ਅਸੀਂ ਅੱਜ ਵੀ ਅਸੀਂ ਸੀਨੀਅਰ ਸਿਟੀਜ਼ਨ ਦਾ ਇੱਕ ਜਿਹੜਾ ਅਵੇਅਰਨੈਸ ਕੈਂਪ ਆਰਗੇਨਾਈਜ਼ ਕੀਤਾ ਤੇ ਅਸੀਂ ਉੱਥੇ ਵੀ ਆਮ ਪਬਲਿਕ ਨੂੰ ਤੇ ਜਿਹੜੇ ਆ ਸੀਨੀਅਰ ਸਿਟੀਜ਼ਨ ਉਹਨੂੰ ਅਵੇਅਰ ਵੀ ਕਰ ਰਹੇ ਹਾਂ, ਬੱਚਿਆਂ ਨੂੰ ਕਿਵੇਂ ਬਚਾਉਣਾ, ਤੁਸੀਂ ਸਾਈਬਰ ਕ੍ਰਾਈਮ ਦੇ ਕਿਤੇ ਵਿਕਟਿਮ ਨਾ ਬਣ ਜਾਣ, ਉਹਨਾਂ ਨੂੰ ਕਿਵੇਂ ਬਚਾਉਣਾ। ਅਸੀਂ ਉਹਨਾਂ ਨੂੰ ਵੀ, ਪੇਰੈਂਟਸ ਨੂੰ ਵੀ ਤੇ ਬੱਚਿਆਂ ਨੂੰ ਵੀ ਅਲੱਗ-ਅਲੱਗ ਸਕੂਲਸ ਦੇ ਵਿੱਚ ਸੈਸ਼ਨ ਲਾ ਕੇ ਵੀ ਅਵੇਅਰ ਕਰ ਰਹੇ ਹਾਂ।
ਜੀ ਸਰ, ਜਿਵੇਂ ਗੂਗਲ ਤੇ ਵੀ ਨੰਬਰ ਆ ਜਾਂਦਾ ਹੈ, ਜਿਵੇਂ ਕਿ ਕਿਸੇ ਨੇ ਗੈਸ ਬੁੱਕ ਕਰਾਇਆ ਜਾਂ ਫਿਰ ਕਿਸੇ ਨੇ ਜਿਹੜਾ ਇਲੈਕਟ੍ਰਿਕ ਬਿੱਲ ਜਿਹੜਾ ਪੇ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਕੋਡ ਆਉਂਦਾ ਹੈ, ਮਤਲਬ ਗੂਗਲ ਤੇ ਕਿਸ ਤਰੀਕੇ ਨਾਲ ਅਵੇਲੇਬਲ ਹੋ ਜਾਂਦਾ, ਕਿਸ ਤਰੀਕੇ ਨਾਲ ਜਦੋਂ ਉਹ ਨੰਬਰ ਜਦੋਂ ਆਉਂਦਾ, ਕਿਉਂਕਿ ਗੂਗਲ ਦੇ ਵਿੱਚ ਤਾਂ ਸਿਰਫ ਔਰ ਸਿਰਫ ਜਿਹੜੇ ਨੇ ਉਹੀ ਨੰਬਰ ਚੜਾਏ ਜਾਂਦੇ ਨੇ ਜੋ ਕਿ ਅਪਰੂਵਲ ਹੋਣ।
ਦੇਖੋ ਜੀ, ਇਹ ਸਾਡੀ ਪਹਿਲੇ ਦਿਨ ਤੋਂ ਹੀ ਲੋਕਾਂ ਨੂੰ ਅਪੀਲ, ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਗੂਗਲ ਇੱਕ ਐਡ ਏਜੰਸੀ ਹੈ। ਤੁਸੀਂ ਕੋਈ ਵੀ ਨੰਬਰ ਚਾਹੇ ਤੁਸੀਂ ਪੇਮੈਂਟ ਕਰਕੇ ਉਹਨੂੰ ਆਪਣਾ ਤੁਸੀਂ ਟੌਪ 'ਤੇ ਸ਼ੋਅ ਕਰਵਾ ਸਕਦੇ ਹੋ। ਕਿਸੇ ਵੀ ਤੁਸੀਂ ਕੋਈ ਕਿਸੇ ਫਰਮ ਦਾ ਨੰਬਰ ਸ਼ੋਅ ਕਰਾਉਣਾ, ਤੁਸੀਂ ਆਪਣੀ ਐਡਵਰਟਾਈਜ਼ਮੈਂਟ ਰਾਹੀਂ ਜਿਹੜੀ ਹੈ ਉਹਨਾਂ ਨੂੰ ਪੇਮੈਂਟ ਕਰੋ ਤੇ ਉਹ ਸ਼ੋਅ ਕਰ ਸਕਦੇ ਆ। Number of fake numbers and ਜਿਹੜੇ ਇਸ ਤਰ੍ਹਾਂ ਦੇ ਫੇਕ ਜਿਹੜੀਆਂ ਐਡਵਰਟਾਈਜ਼ਮੈਂਟ ਕਰਕੇ ਤੇ ਉਹਨਾਂ ਦੇ ਨੰਬਰ ਸ਼ੋਅ ਹੋ ਰਹੇ ਆ ਉਹਦੇ 'ਤੇ। ਤੇ ਗੂਗਲ ਤੋਂ ਬਿਲਕੁਲ ਵੀ, ਗੂਗਲ ਸਰਚ ਤੋਂ ਕੋਈ ਵੀ ਨੰਬਰ ਕਿਸੇ ਬੈਂਕ ਦਾ ਜਾਂ ਕਿਸੇ ਹੋਰ ਵੀ ਫਾਈਨੈਂਸ਼ੀਅਲ ਅਦਾਰੇ ਦਾ ਨੰਬਰ ਸਰਚ ਨਹੀਂ ਕਰਨਾ ਚਾਹੁੰਦਾ। ਇਹ ਸਾਡੀ ਪਹਿਲੇ ਦਿਨ ਤੋਂ ਹੀ ਆਮ ਪਬਲਿਕ ਨੂੰ ਅਪੀਲ ਹੈ, ਜੇ ਤੁਸੀਂ ਕੋਈ ਵੀ ਬੈਂਕ ਅਧਿਕਾਰੀ ਨਾਲ ਸੰਪਰਕ ਕਰਨਾ, ਚਾਹੇ ਉਹ ਤੁਸੀਂ ਆਪਣੇ ਉਹ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਦੇ ਮਗਰ ਲਿਖੇ ਨੰਬਰ 'ਤੇ, ਟੋਲ ਫ੍ਰੀ ਨੰਬਰ 'ਤੇ ਸੰਪਰਕ ਕਰੋ ਜਾਂ ਆਪਣੇ ਬੈਂਕ ਤੋਂ ਹੀ ਕਿਸੇ ਅਧਿਕਾਰੀ ਦਾ ਨੰਬਰ ਲੈ ਕੇ ਉਹਦੇ ਨਾਲ ਹੀ ਗੱਲ ਕਰੋ। ਗੂਗਲ ਤੋਂ ਤੁਸੀਂ ਸਰਚ ਕਰੋਗੇ, ਤੁਸੀਂ ਗਲਤ ਨੰਬਰ 'ਤੇ ਗੱਲ ਕਰਕੇ ਤੇ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ।
ਜੀ, ਸੋ ਆ ਲਓ ਜੀ, ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ, ਕਿਸ ਤਰੀਕੇ ਨਾਲ ਤੁਸੀਂ ਠੱਗੀ ਦੇ ਸ਼ਿਕਾਰ ਜਿਹੜਾ ਹੋ ਸਕਦੇ, ਤੁਸੀਂ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਜਿਹੜਾ ਅਵੇਅਰ ਕਰ ਸਕਦੇ ਹੋ, ਕਿਉਂਕਿ ਅੱਜ ਦੇ ਟਾਈਮ ਤੇ ਗੂਗਲ ਤੇ ਬਹੁਤ ਜ਼ਿਆਦਾ ਟਰਸਟ ਕੀਤਾ ਜਾਂਦਾ, ਤੇ ਇਹੀ ਅਪੀਲ ਆ ਕਿ ਗੂਗਲ ਤੇ ਵੀ ਇੰਨਾ ਟਰਸਟ ਜਿਹੜਾ ਨਾ ਕੀਤਾ ਜਾਵੇ, ਕਿਉਂਕਿ ਤੁਹਾਡੀ ਛੋਟੀ ਜਿਹੀ ਲਾਪਰਵਾਹੀ ਦੇ ਨਾਲ ਤੁਹਾਡਾ ਜਿਹੜਾ ਬੈਂਕ ਅਕਾਊਂਟ ਆ ਬਿਲਕੁਲ ਖਾਲੀ ਹੋ ਸਕਦਾ ਹੈ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।